ਈਸਾਪੁਰ ਪਿੰਡ ਦੇ ਵਿੱਚ ਕਿਸਾਨਾਂ ਦੀਆਂ ਮੋਟਰਾਂ ਦੇ ਉੱਤੇ ਹਰ ਵੇਲੇ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਆ। ਜਦੋਂ ਵੀ ਕਦੇ ਰਾਤ ਪੈਂਦੀ ਆ ਤਾਂ ਰਾਤ ਦੇ ਸਮੇਂ ਜਦੋਂ ਕੋਈ ਹਾਦਸਾ ਹੁੰਦਾ ਤਾਂ ਸਵੇਰ ਵੇਲੇ ਕਿਸਾਨ ਉੱਠ ਕੇ ਆਉਂਦੇ ਆ ਤਾਂ ਆ ਕੇ ਪਰੇਸ਼ਾਨ ਹੋ ਜਾਂਦੇ ਆ ਵੇਖ ਕੇ ਕਿ ਇਹ ਕੀ ਭਾਣਾ ਵਾਪਰ ਗਿਆ। ਇਹ ਤਸਵੀਰਾਂ ਜਿਹੜੀਆਂ ਗੁਰਦਾਸਪੁਰ ਜ਼ਿਲ੍ਹੇ ਦੀਆਂ, ਹਲਕਾ ਦੀਨਾਨਗਰ ਦੀਆਂ ਤਸਵੀਰਾਂ ਔਰ ਇੱਥੇ ਪੰਜ ਚਾਰ ਮੋਟਰਾਂ ਜਿਹੜੀਆਂ ਹੈਰਾਨੀਜਨਕ ਖੁਲਾਸੇ ਹੋਏ ਨੇ ਕਿ ਇੱਥੇ ਪੰਜ ਚਾਰ ਮੋਟਰਾਂ ਦੇ ਜਿਹੜੇ ਆ ਉਹ ਚੈੱਕ ਵਾਲ ਬੈਂਡ ਜਿਹੜੇ ਆ ਚੋਰਾਂ ਵੱਲੋਂ ਉਡਾਏ ਗਏ ਆ ਔਰ ਪੁਲਿਸ ਜਿਹੜੀ ਆ ਉਹ ਆਪਣੀ ਗਸ਼ਤ ਤਾਂ ਕਰ ਰਹੀ ਆ, ਲੇਕਿਨ ਸੜਕਾਂ ਦੇ ਉੱਤੇ ਉੱਤੇ ਚੋਰ ਪੁਲਿਸ ਤੋਂ ਵੀ ਜ਼ਿਆਦਾ ਸ਼ਾਤਰ ਲੱਗ ਰਹੇ ਆ, ਕਿਉਂਕਿ ਚੋਰ ਜਿਹੜੇ ਆ ਰੋਡ ਦੇ ਉੱਤੋਂ 2 ਕਿੱਲੇ ਹਟਵੇਂ ਕਿਸੇ ਦੇ ਖੇਤ ਵਿੱਚ ਵੀ ਜਾ ਕੇ ਰਾਤ ਸਮੇਂ ਅਟੈਕ ਕਰ ਦਿੰਦੇ ਆ ਔਰ ਇਹ ਘਟਨਾ ਨੂੰ ਅੰਜਾਮ ਦਿੰਦੇ ਆ। ਇੱਥੇ ਕਿਸਾਨ ਭਾਈਚਾਰੇ ਦੇ ਲੋਕ ਖੜੇ ਨੇ, ਜਿਨ੍ਹਾਂ ਦੀਆਂ ਮੋਟਰਾਂ, ਜਿਨ੍ਹਾਂ ਦੇ ਇੰਜਣ ਨੇ, ਜਿਨ੍ਹਾਂ ਦੇ ਟਿਊਬਵੈੱਲ ਹੈ ਔਰ ਕੀ ਕੀ ਇਹਨਾਂ ਦੇ ਨੁਕਸਾਨ ਹੋਏ ਆ, ਇਹਦੇ ਬਾਰੇ ਗੱਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਕੀ ਨੁਕਸਾਨ ਕੀ ਕੀ ਹੋਇਆ ਇੱਥੇ?
ਮੇਰੇ ਜੀ ਦੋ ਇੰਜਣ ਆ। ਜਦੋਂ ਮੈਂ ਪੈਲੀ 'ਚ ਆਣ ਕੇ ਦੇਖਿਆ ਤੇ ਦੋਨਾਂ ਦੀਆਂ ਪੈਪਾਂ ਵੱਢ ਕੇ ਥੱਲੋਂ ਡਿਲੀਵਰੀ ਸਣੇ ਚੈੱਕ ਵਾਲ ਤੇ ਬੈਂਡ ਮਤਲਬ ਤੋੜ ਕੇ ਲੈ ਗਏ ਜੀ।
ਤੇ ਚੈੱਕ ਵਾਲ ਬੈਂਡ ਹੀ ਤੋੜ ਕੇ ਖੜੇ ਆ ਤੇ ਬਾਕੀ ਇੰਜਣ ਬਚ ਗਏ ਆ?
ਹਾਂਜੀ, ਇੰਜਣ ਬਚਿਆ, ਇੰਜਣਾਂ ਦੇ ਛੋਟਾ ਮੋਟਾ ਸਮਾਨ ਜਿਹੜਾ ਉਹ ਵੀ ਮਤਲਬ ਉਹਨਾਂ ਲਾਹਿਆ ਆ, ਤੇਲ ਤੂਲ ਵਗੈਰਾ ਕੱਢਿਆ ਵਿੱਚੋਂ।
ਇੱਕ ਮੋਟਰ ਵੀ ਦੱਸਦੇ ਆ ਕਿ ਮੋਟਰ ਵੀ ਜਿਹੜੀ ਉਹਦਾ ਵੀ ਤੋੜਿਆ ਗਿਆ।
ਹਾਂਜੀ, ਹਾਂਜੀ, ਇੱਕ ਮੋਟਰ ਦਾ ਲਾਗੇ, ਉਹਦਾ ਮੋਟਰ ਦਾ ਵੀ ਚੈੱਕ ਵਾਲ ਬੈਂਡ ਜਾਣੀ ਕਿ ਤੋੜ ਕੇ ਭੰਨ ਕੇ ਨਾਲ ਲੈ ਗਏ ਨਾ।
ਇਹ ਮੋਟਰ ਆਪਣੀ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਕੀ ਕੀ ਕੀਤਾ ਇਹਨਾਂ ਚੋਰਾਂ ਨੇ?
ਭਾਜੀ, ਨੁਕਸਾਨ ਸਾਡਾ ਪਹਿਲੇ ਵੀ ਹੋਇਆ। ਹਾਂਜੀ। ਮਤਲਬ ਕਿ ਦੋ ਤਿੰਨ ਵਾਰੀ ਸਾਡੀ ਮੋਟਰ ਖੁੱਲ੍ਹੀ ਆ ਤੇ ਮੋਟਰ ਭਾਜੀ ਅਸੀਂ ਘਰ ਖੋਲ੍ਹ ਕੇ ਲੈ ਗਏ ਤੇ ਉਹ ਬਚ ਗਈ ਆ, ਬਾਕੀ ਚੈੱਕ ਵਾਲ ਬੈਂਡ ਸਾਡਾ ਲੈ ਗਏ ਆ। ਪਿਛਲੀ ਵਾਰੀ ਸਾਡਾ ਟਰਾਂਸਫਾਰਮਰ ਵੀ ਸਰ ਖੁੱਲ੍ਹਿਆ ਹੈ।
ਅੱਛਾ, ਪਿਛਲੀ ਵਾਰ ਟਰਾਂਸਫਾਰਮਰ ਵੀ ਪੂਰਾ ਖੋਲ੍ਹ ਕੇ ਲੈ ਗਏ। ਹਾਂਜੀ, ਤੇ ਇਸ ਵਾਰ ਚੈੱਕ ਵਾਲ ਤੇ ਬੈਂਡ ਜਿਹੜੇ ਆ ਖੋਲ੍ਹ ਕੇ ਲੈ ਗਏ।
ਹਾਂਜੀ, ਪਿਛਲੀ ਵਾਰੀ ਮੋਟਰ ਲੈ ਗਏ, ਨਾਲ ਟਰਾਂਸਫਾਰਮਰ ਲੈ ਗਏ। ਸਾਡੀਆਂ ਤਿੰਨ ਚਾਰ ਵਾਰੀ ਮੋਟਰ ਉਹ ਖੁੱਲ੍ਹੀ ਆ। ਤੇ ਅਸੀਂ ਕਿਰਪਾ ਕਰਨੇ ਆ ਵੀ ਚਲੋ ਜੀ ਸਰ, ਕੋਈ ਹੋ ਜੇ ਮਾੜਾ ਮੋਟਾ ਕੋਈ, ਚਲੋ ਕਿੱਦਾਂ ਵੀ ਆ, ਬਚਾਅ ਹੋ ਜੇ, ਪਰ ਬੜਾ ਮੁਸ਼ਕਲ ਆ ਸਰ ਸਾਡੇ ਵਾਸਤੇ ਤੇ।
ਹੁਣ ਇਹ ਔਖਾ ਹੋ ਗਿਆ ਹੈ ਕਿਉਂਕਿ ਖੇਤ ਖਾਲੀ ਹੈਗੇ ਆ ਤੇ ਚੋਰਾਂ ਵਾਸਤੇ ਰਾਹ ਖੁੱਲ੍ਹੇ ਆ, ਰਾਤ ਦੇ ਸਮੇਂ ਆ ਵੜਦੇ ਆ।
ਹਾਂਜੀ, ਹਾਂਜੀ, ਬੜਾ ਮੁਸ਼ਕਲ ਆ ਸਰ, ਬੜਾ ਬਹੁਤ ਔਖਾ।
ਇਹਨੂੰ ਕੀ ਮੰਨਦੇ ਹੋ ਤੁਸੀਂ ਕਿ ਇਹ ਬੇਰੁਜ਼ਗਾਰੀ ਜਾਂ ਨਸ਼ਾ ਜਾਂ ਕਿਹੜੀ ਚੀਜ਼ ਨੂੰ ਤੁਸੀਂ ਮੰਨਦੇ ਹੋ? ਕਿਉਂ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਦਾਰ ਜੀ, ਕੀ ਮੰਨਦੇ ਹੋ ਤੁਸੀਂ, ਇਹ ਨਸ਼ੇ ਦਾ ਸਾਰਾ ਕੰਮ?
ਹਾਂ, ਨਸ਼ੇ ਦਾ ਕੰਮ ਆ ਸਾਰੇ, ਨਸ਼ੇ ਵਾਲੇ।
ਬੇਰੁਜ਼ਗਾਰੀ ਜ਼ਿਆਦਾ ਹੋ ਗਈ ਹੈ, ਨਸ਼ਾ ਜ਼ਿਆਦਾ ਹੋ ਗਿਆ।
ਨਸ਼ਾ ਜ਼ਿਆਦਾ, ਕੰਮ ਨਹੀਂ, ਕਈਆਂ ਨੂੰ ਕੰਮ ਮਿਲਦਾ, ਕਰਦੇ ਵੀ ਨੇ, ਨਸ਼ੇ ਵਾਲੇ ਜ਼ਿਆਦਾ ਬਸ।
ਨਸ਼ੇ ਵੱਲ ਜ਼ਿਆਦਾ ਧਿਆਨ ਰੱਖਦੇ ਆ, ਕਰਦੇ ਹੀ ਨਹੀਂ।
ਕਰਦੇ ਨਹੀਂ। ਮੇਰਾ ਵੀ ਚੱਕ ਤੇ ਬੈਂਡ ਵਾ ਤੇ ਇੱਕ ਆਪਣੇ ਪਲਾਸਟਿਕ ਦੀ ਪੈਪ ਜਿਹੜੀ ਵਿਛੀ ਡਿਲੀਵਰੀ।
ਆਹ ਜਿਹੜੀ ਪਾਣੀ ਵਾਲੀ ਪੈਪ ਵਿਛਾਈ ਆ ਵੀ ਗਈ।
30 ਮੀਟਰ ਹੈ, 30 ਕੁ ਮੀਟਰ ਦੇ ਕਰੀਬ ਵੱਢ ਕੇ ਲੈ ਗਿਆ ਜੀ।
30 ਮੀਟਰ ਦੇ ਕਰੀਬ ਪੈਪ ਹੀ ਵੱਢ ਕੇ ਲੈ ਗਏ।
ਵੱਢ ਕੇ ਲੈ ਗਏ ਨਾਲ। ਇਹ ਵੇਖ ਮੈਂ ਤਾਂ ਹੀ ਟੋਟੇ ਪਾਏ ਹੋਏ ਸਵੇਰੇ। ਹਾਂਜੀ।
ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਇਹ ਈਸਾਪੁਰ ਪਿੰਡ ਦੀ ਜ਼ਮੀਨ ਆ ਔਰ ਮਸ਼ਰਾਲੇ ਪਿੰਡ ਦੇ ਸਾਰੇ ਭਾਈਚਾਰੇ ਦੇ ਲੋਕ ਨੇ ਔਰ ਇੱਥੇ ਸੂਬੇਦਾਰ ਸਾਹਿਬ ਖੜੇ ਨੇ। ਹਾਂਜੀ ਸੂਬੇਦਾਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਇਹ ਕਿਵੇਂ ਵੇਖਦੇ ਹੋ ਤੁਸੀਂ, ਚੋਰੀਆਂ ਵੱਧ ਤੋਂ ਵੱਧ ਹੋ ਰਹੀਆਂ, ਸਰਕਾਰ ਦਾ ਬਦਲਾਅ ਵੀ ਆਇਆ, ਸਰਕਾਰ ਨੇ ਬਦਲਾਅ ਕੀਤਾ ਹੈ ਔਰ ਬਦਲਾਅ ਦੇ ਵਿੱਚ ਪੁਲਿਸ ਜਿਹੜੀ ਆ ਬਹੁਤ ਜ਼ਿਆਦਾ ਉਹਨਾਂ ਨੇ ਨਫਰੀ ਜਿਹੜੀ ਆ ਅਹਲੇ ਥਾਣਿਆਂ 'ਚ ਲਿਆਂਦੀ ਆ, ਫਿਰ ਵੀ ਪੁਲਿਸ ਦੇ ਕੋਲੋਂ ਚੋਰ ਫੜੇ ਨਹੀਂ ਜਾ ਰਹੇ।
ਨਹੀਂ, ਪੁਲਿਸ ਦੇ ਕੋਸ਼ਿਸ਼ ਕਰ ਰਹੀ ਹੈ ਪੁਲਿਸ, ਜਦੋਂ ਦੀ ਮਾਨ ਸਰਕਾਰ ਆਈ ਹੈ, ਉਦੋਂ ਤੋਂ ਕਾਫੀ ਕੰਟਰੋਲ ਹੈ, ਪਰ ਮੈਂ ਗੁਜ਼ਾਰਿਸ਼ ਕਰਾਂਗਾ ਕਿ ਦੁਬਾਰਾ ਇਹਦਾ ਜਾਂਚ ਪੜਤਾਲ ਕੀਤੀ ਜਾਵੇ, ਨਸ਼ਿਆਂ ਤੇ ਨਕੇਲ ਪਾਈ ਜਾਵੇ। ਨਸ਼ੇ ਦਿਨੋਂ ਦਿਨ ਜਿਹੜੇ ਹੈ ਉਹ ਸਟਾਕ ਉਹਨਾਂ ਦਾ ਬਾਹਰ ਨਿਕਲ ਰਿਹਾ ਤੇ ਜ਼ਿਆਦਾ ਨਸ਼ਿਆਂ ਦੇ ਕਰਕੇ ਇਹ ਚੋਰੀਆਂ ਹੋ ਰਹੀਆਂ ਨੇ।
ਨਹੀਂ, ਬਹੁਤ ਸਾਰੀ ਵੀਆਈਪੀ ਸਿਕਿਉਰਟੀਆਂ ਨਾਲੋਂ ਪੁਲਿਸ ਜਿਹੜੀ ਲਾਹੀ ਗਈ ਸੀ, ਉਹਦਾ ਕਾਰਨ ਇਹੋ ਸੀ ਕਿ ਲੋਕਾਂ ਦੀ ਸੇਫਟੀ ਵਾਸਤੇ ਪੁਲਿਸ ਰੱਖੀ ਆ, ਲੇਕਿਨ ਫਿਰ ਵੀ ਚੋਰ ਜਿਹੜੇ ਆ ਉਹ ਤੋਂ ਅੱਗੇ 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 ਕਾਰਵਾਈਆਂ ਕਰ ਰਹੇ।
ਇਹ ਚੋਰ ਜਿਹੜੇ ਨਾ ਛੋਟੇ-ਮੋਟੇ ਚੋਰ ਹੈ, ਇਹਨਾਂ ਦਾ ਗਰੋਹ ਹੈ। ਇਹ ਗਰੋਹ ਜੋ ਹੈ ਕਿ ਛੋਟੇ-ਮੋਟੇ ਕਿਸਾਨਾਂ ਨੂੰ ਲੈ ਕੇ ਹੀ ਇਹ ਚੋਰੀਆਂ ਹੋ ਟਾਰਗੇਟ ਕਰ ਰਹੇ ਆ ਕਿ ਇਹ ਛੋਟੀਆਂ-ਮੋਟੀਆਂ ਚੋਰੀਆਂ, ਮੈਂ ਸਮਝਦਾ ਹਾਂ ਕਿ ਇਹ ਜਿਹੜੀਆਂ ਚੋਰੀਆਂ ਹੋ ਰਹੀਆਂ, ਇਹ ਨਸ਼ੇ ਦੇ ਕਰਕੇ ਹੋ ਰਹੀਆਂ।
ਟਾਰਗੇਟ ਕਰਦੇ ਆ, ਛੋਟੇ ਛੋਟੇ ਕਿਸਾਨਾਂ ਦਾ।
ਜਿਹੜੇ ਨਸ਼ੇ ਦੇ ਕੈਪਸੂਲ, ਚਿੱਟਾ, ਹੋਰ ਛੋਟੇ-ਮੋਟੇ ਅੱਜ ਕੱਲ੍ਹ ਜਿਹੜੇ ਨਸ਼ੇ ਹੋ ਗਏ ਨਾ।
ਆਪਣੇ ਹਲਕੇ 'ਚ ਮੰਨਦੇ ਹੋ ਵੀ ਆਪਣੇ ਹਲਕੇ 'ਚ ਵੀ ਨਸ਼ੇ ਦਾ ਜ਼ਿਆਦਾ ਪ੍ਰਕੋਪ ਹੋ ਗਿਆ?
ਬਿਲਕੁਲ, ਆਏ ਦਿਨ ਕਿਤੇ ਨਾ ਕਿਤੇ ਅਖਬਾਰ ਪੜ੍ਹੀ ਜਾਂਦੀ ਆ, ਕਿਤੇ ਨਾ ਕਿਤੇ ਨਿਊਜ਼ ਦੇਖੀ ਜਾਂਦੀ ਹੈ ਜਾਂ ਮੀਡੀਆ ਤੇ ਫੇਸਬੁੱਕ ਤੇ ਦੇਖੀ ਜਾਂਦੀ ਹੈ ਕਿ ਕੋਈ ਨਾ ਕੋਈ ਬੰਦਾ ਐਕਸਪਾਇਰ ਹੋਇਆ ਦਾ ਦੇਖਿਆ ਜਾਂਦਾ।
ਨਸ਼ੇ ਦੇ ਨਾਲ ਜਿਹੜਾ ਐਡਿਕਟਡ ਹੋ ਗਈ ਦੁਨੀਆ ਸਾਰੀ, ਤਕਰੀਬਨ ਜ਼ਿਆਦਾਤਰ ਇਹੋ ਹੋ ਗਿਆ।
ਨਸ਼ੇ ਦੇ ਨਾਲ। ਹਾਂਜੀ।
ਤੇ ਹੁਣ ਸਰਕਾਰਾਂ ਨੂੰ ਕੀ ਕਦਮ ਚੁੱਕਣਾ ਚਾਹੀਦਾ, ਸਖਤਾਈ ਕਿਵੇਂ ਕਰਨ?
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ, ਪੁਲਿਸ ਨੂੰ ਵੀ ਚਾਹੀਦਾ ਕਿ ਇਹਦੇ ਤੋਂ ਨਸ਼ੇ ਦੇ ਉੱਤੇ ਜਲਦ ਤੋਂ ਜਲਦ ਕਾਬੂ ਪਾਇਆ ਜਾਏ।
ਔਰ ਦੱਸ ਦਈਏ ਕਿ ਹਰ ਬੰਦੇ ਦੀ ਇਹੋ ਆਵਾਜ਼ ਹੈ ਕਿ ਨਸ਼ਾ ਜਿਹੜਾ ਉਹ ਜ਼ਿਆਦਾ ਹੋਣ ਕਰਕੇ ਸਾਰੇ ਹੀ ਪੰਜਾਬ ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਆ ਉਹ ਵਿਗੜਦੇ ਨਜ਼ਰ ਆ ਰਹੇ ਨੇ ਔਰ ਵੱਧ ਤੋਂ ਵੱਧ ਚੋਰੀਆਂ ਇਸੇ ਕਾਰਨ ਹੋ ਰਹੀਆਂ ਨੇ। ਔਰ ਚੋਰਾਂ ਦਾ ਇੱਕੋ ਹੀ ਕਾਰਨ ਹੈ ਕਿ ਪੁਲਿਸ ਸੜਕ ਤੇ ਲੰਘ ਜਾਂਦੀ ਆ ਔਰ ਚੋਰ ਉਤਰ ਕੇ ਰੋਡ ਤੋਂ ਥੱਲੇ ਹੋ ਜਾਂਦੇ ਆ ਔਰ ਇੱਕ ਦੋ ਕਿੱਲੇ ਹਟਵਾਂ ਆ ਕੇ ਆਪਣੇ ਇੰਜਣਾਂ ਨੂੰ, ਟਿਊਬਵੈੱਲਾਂ ਨੂੰ ਜਿਹੜਾ ਨਿਸ਼ਾਨਾ ਬਣਾਉਂਦੇ ਆ। ਔਰ ਲੋਕਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਇੰਜਣ ਸੇਫ ਕਰੋ। ਜੇ ਕੋਈ ਹੋਰ ਟੈਕਨੀਕਲ ਪੁਆਇੰਟ ਲੱਗਦਾ ਤੇ ਮੋਟਰਾਂ ਤੇ ਜ਼ਰੂਰ ਲਗਾਓ। ਹਰ ਮੋਟਰ ਦੇ ਉੱਤੇ ਇੱਕ ਲਾਈਟ ਜਿਹੜੀ ਆ, ਬਲਬ ਜ਼ਰੂਰੀ ਆ, ਇਹ ਵੀ ਲਗਾਓ, ਜਿਸ ਦੇ ਨਾਲ ਚੋਰ ਦੀ ਜਿਹੜੀ ਆ ਦੂਰੋਂ ਵੀ ਪਹਿਚਾਣ ਹੋ ਸਕੇ ਕਿ ਤੁਹਾਡੀ ਮੋਟਰ ਤੇ ਕੋਈ ਫਿਰ ਰਿਹਾ। ਔਰ ਇਹ ਤਸਵੀਰਾਂ ਜਿਹੜੀਆਂ ਦੀਨਾਨਗਰ ਹਲਕੇ ਦੀਆਂ ਔਰ ਈਸਾਪੁਰ ਪਿੰਡ ਦੇ ਰਕਬੇ ਦੀਆਂ ਤਸਵੀਰਾਂ ਨੇ ਔਰ ਮਸ਼ਰਾਲਾ ਪਿੰਡ ਤੋਂ ਇਹ ਸਾਰੇ ਰਹਿਣ ਵਾਲੇ ਨੇ ਔਰ ਇੱਕ ਦੋ ਪਰਿਵਾਰ ਈਸਾਪੁਰ ਤੋਂ ਰਹਿਣ ਵਾਲੇ ਨੇ, ਜਿਨ੍ਹਾਂ ਦੀਆਂ ਇਹ ਮੋਟਰਾਂ ਤੇ ਇੰਜਣ ਜਿਨ੍ਹਾਂ ਦਾ ਨੁਕਸਾਨ ਹੋਇਆ। ਔਰ ਵੱਧ ਤੋਂ ਵੱਧ ਖਬਰਾਂ ਜਿਹੜੀਆਂ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।